ਅੱਜ ਤੁਹਾਨੂੰ ਲੈ ਕੇ ਆਏ ਮਲੇਰਕੋਟਲਾ ਦੇ ਇੱਕ ਐਸੀ ਦਰਗਾਹ ਦੇ ਵਿੱਚ ਜਿੱਥੇ ਦੱਸਿਆ ਜਾਂਦਾ ਹੈ ਕਿ ਅ, ਰਾਤੋਂ ਰਾਤ ਜਿਹੜੀ ਹੈ ਕੰਧ ਬਣ ਕੇ ਤਿਆਰ ਹੋ ਗਈ ਸੀ। ਅ, ਤੁਹਾਨੂੰ ਦੱਸ ਦਵਾਂ ਕਿ ਇਸ ਪੱਥਰ ਦੇ ਵਿੱਚ ਨਾ ਹੀ ਕੋਈ ਸੀਮਿੰਟ ਦਾ ਯੂਜ਼ ਹੋਇਆ, ਨਾ ਹੀ ਕੋਈ ਰੇਤੇ ਦਾ ਯੂਜ਼ ਹੋਇਆ ਤੇ ਸਿਰਫ ਪੱਥਰ ਦੇ ਉੱਪਰ ਜਿਹੜਾ ਪੱਥਰ ਰੱਖ ਕੇ ਤੇ ਇਸ ਨੂੰ ਤਿਆਰ ਕੀਤਾ ਗਿਆ।
ਜਿੰਨਾਂ ਦਾ ਕਾਬੂ ਸੀ, ਜਿੰਨਾਂ ਨੇ ਬਣਾਈ ਸੀ ਇਹ ਇੱਕ ਰਾਤ 'ਚ ਬਣੀ ਸੀ।
ਹੂੰ
ਜਦ ਬੁੜੀ ਨੇ ਚੱਕੀ ਪੀਹਤੀ ਤਾਂ ਉਹ ਭੱਜ ਗਏ ਵੀ ਸੁਬਾਹ ਹੋ ਗਈ, ਸੁਬਾਹ ਹੋ ਗਈ, ਭੱਜ ਗਏ।
ਹੂੰ ਜੀ ਹੂੰ
ਰੇਤਾ ਹੈ, ਨਾ ਮਿੱਟੀ ਹੈ, ਨਾ ਸੀਮਟ ਹੈ।
ਹੂੰ ਜੀ ਜੀ ਬਿਲਕੁਲ ਨਹੀਂ ਹੈ। ਹੂੰ ਤਾਂ ਤੁਹਾਨੂੰ ਅ, ਪ੍ਰਿੰਸ ਜੀ ਜਰਾ ਕੈਮਰਾ ਇੱਧਰ ਦਿਖਾਓ ਕਿ ਇਹ ਉਹ ਕੰਧ ਹੈ ਜਿੱਥੇ ਅ, ਦੱਸਿਆ ਜਾਂਦਾ ਹੈ ਕਿ ਇਹ ਕੰਧ ਰਾਤੋਂ ਰਾਤ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਗਈ ਸੀ, ਵੀ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ ਸੀਗਾ ਵੀ ਕਦੋਂ ਜਿਹੜੀ ਇਹ ਕੰਧ ਬਣ ਕੇ ਤਿਆਰ ਹੋ ਗਈ ਸੀ। ਤਾਂ ਖਾਸੀਅਤ ਦੀ ਗੱਲ ਅ, ਤੁਹਾਨੂੰ ਦੱਸ ਦਵਾਂ ਕਿ ਇਸ ਪੱਥਰ ਦੇ ਵਿੱਚ ਨਾ ਹੀ ਕੋਈ ਸੀਮਿੰਟ ਦਾ ਯੂਜ਼ ਹੋਇਆ, ਨਾ ਹੀ ਕੋਈ ਰੇਤੇ ਦਾ ਯੂਜ਼ ਹੋਇਆ ਤੇ ਸਿਰਫ ਪੱਥਰ ਦੇ ਉੱਪਰ ਜਿਹੜਾ ਪੱਥਰ ਰੱਖ ਕੇ ਤੇ ਇਸ ਨੂੰ ਤਿਆਰ ਕੀਤਾ ਗਿਆ। ਤੇ ਤਿਆਰ ਕਿੱਦਾਂ ਕੀਤਾ ਗਿਆ ਸੀਗਾ ਇਸ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗ ਸਕਿਆ ਸੀਗਾ, ਵੀ ਕਹਿੰਦੇ ਜਿੰਨ ਨੇ ਬਣਾਈ ਸੀ ਤੇ ਰਾਤੋਂ ਰਾਤ ਜਿੰਨ ਨੇ ਇਸ ਕੰਧ ਨੂੰ ਤਿਆਰ ਕਰ ਦਿੱਤੀ। ਤੇ ਉਸ ਤੋਂ ਬਾਅਦ ਜਦੋਂ ਸਵੇਰ ਹੋਈ ਤਾਂ ਸਵੇਰੇ ਲੋਕਾਂ ਨੇ ਜਦੋਂ ਦੇਖਿਆ ਵੀ ਇਹ ਤਾਂ ਕੰਧ ਖੜੀ ਹੋ ਗਈ, ਤਾਂ ਉਸ ਤੋਂ ਬਾਅਦ ਜਿਹੜਾ ਇਸ ਦੀ ਉਚਾਈ ਦਿਖਾਓ ਕਿ ਕਿਵੇਂ ਅ, ਜਦੋਂ ਇੱਥੇ ਤੱਕ ਬਣੀ ਸੀਗੀ, ਜਦੋਂ ਸਵੇਰ ਹੋਈ, ਜਦੋਂ ਲੋਕਾਂ ਨੇ ਦੇਖਿਆ ਤਾਂ ਇਹ ਕੰਧ ਉੱਥੇ ਹੀ ਰੁਕ ਗਈ। ਤਾਂ ਉਸ ਤੋਂ ਬਾਅਦ ਜਿਹੜਾ ਇਸ ਦਾ ਇਤਿਹਾਸ ਕੀ ਹੈ ਉਹ ਪੂਰਾ ਤੁਹਾਨੂੰ ਜਾਣੂ ਕਰਾਵਾਂਗੇ। ਤੇ ਰਾਤੋਂ ਰਾਤ ਜਿਹੜੀ ਇਹ ਕੰਧ ਬਣ ਕੇ ਤਿਆਰ ਹੋ ਗਈ ਸੀ। ਤਾਂ ਦੇਖ ਸਕਦੇ ਹੋ ਕਿ ਲੱਖਾਂ ਸ਼ਰਧਾਲੂ ਜਿਹੜੇ ਇੱਥੇ ਪਹੁੰਚਦੇ ਨੇ, ਅ, ਨਤਮਸਤਕ ਹੁੰਦੇ ਨੇ ਤੇ ਲੱਖਾਂ ਮੁਰਾਦਾਂ ਜਿਹੜੀਆਂ ਆਪਣੀ ਉਹ ਪੂਰੀ ਕਰਦੇ ਨੇ। ਤਾਂ ਇਹ ਰਾਤੋਂ ਰਾਤ ਕਹਿੰਦੇ ਵੀ ਜਿੰਨ ਨੇ ਬਣਾਈ ਸੀ। ਤਾਂ ਜਿਵੇਂ ਸਵੇਰ ਹੁੰਦੀ ਹੈ ਤਾਂ ਸਵੇਰ ਅ, ਜਿੱਥੇ ਤੱਕ ਬਣੀ ਹੁੰਦੀ, ਜਦੋਂ ਲੋਕਾਂ ਦੀ ਨਜ਼ਰ ਪੈਂਦੀ ਹੈ ਕਿ ਵੀ ਕੰਧ ਤਿਆਰ ਹੋ ਰਹੀ ਹੈ, ਤਾਂ ਨਾਲ ਦੀ ਨਾਲ ਜਿਹੜਾ ਇਹ ਉੱਥੋਂ ਹੀ ਰੁਕ ਜਾਂਦਾ ਹੈ। ਤੇ ਉਸ ਤੋਂ ਬਾਅਦ ਕਈ ਸਦੀਆਂ ਤੋਂ ਜਿਹੜਾ ਇੱਥੇ ਅ, ਬਾਬਾ ਅ, ਹੈਦਰ ਸ਼ੇਖ ਜੀ ਦਾ ਦਰਬਾਰ ਹੈ ਤੇ ਇੱਥੇ ਅ, ਸ਼ਰਧਾਲੂ ਨਤਮਸਤਕ ਹੁੰਦੇ ਨੇ। ਤੇ ਬਾਕੀ ਪੂਰਾ ਇਤਿਹਾਸ ਜਾਣਦੇ ਆ ਅੰਦਰ ਅ, ਦਰਗਾਹ ਦੇ ਜਿਹੜੇ ਸੇਵਾਦਾਰ ਉਹਨਾਂ ਕੋਲ ਇਤਿਹਾਸ ਜਾਣਦੇ ਕਿ ਵੀ ਪੂਰਾ ਇਤਿਹਾਸ ਕੀ ਸੀਗਾ। ਤੇ ਆਓ ਤੁਹਾਨੂੰ ਦਿਖਾਉਂਦੇ ਤਾਂ ਇਸ ਦੇ ਇਤਿਹਾਸ ਦੇ ਬਾਰੇ ਤੁਹਾਨੂੰ ਜਾਣੂ ਕਰਾਉਂਦੇ ਆ। ਤੇ ਮੌਜੂਦਾ ਸਾਡੇ ਨਾਲ ਬਾਬਾ ਹੈਦਰ ਸ਼ੇਖ ਜੀ ਦੇ ਦਰਬਾਰ ਤੇ ਮੌਜੂਦ ਆ, ਤਾਂ ਗੱਲਬਾਤ ਕਰਦੇ ਆ। ਬਾਬਾ ਜੀ, ਅ, ਕਿਵੇਂ ਇਸ ਦਾ ਇਤਿਹਾਸ ਜਿਹੜਾ ਹੈ? ਹਾਂਜੀ, ਤੇ ਇਤਿਹਾਸ ਕੀ ਹੈ ਇੱਥੇ ਦਾ?
ਇਹਨਾਂ ਦਾ ਇਤਿਹਾਸ ਹੈ, ਇਹ ਕਾਬਲ ਤੋਂ ਆਏ ਸੀ, ਕਾਬਲ ਕੰਧਾਰ ਤੋਂ, ਅੱਜ ਤੋਂ ਪੌਣੇ ਛੇ ਸੌ ਸਾਲ ਪਹਿਲਾਂ।
ਜੀ ਜੀ ਜੀ
ਬਹਿਲੋਲ ਲੋਧੀ ਦਾ ਜ਼ਮਾਨਾ ਸੀ।
ਜੀ
ਬਹਿਲੋਲ ਲੋਧੀ ਰਾਜਾ ਹੋਇਆ, ਉਹ ਹਿੰਦੁਸਤਾਨ ਦਾ ਰਾਜਾ ਵਾ।
ਹੂੰ ਹੂੰ
ਇਹ ਪਾਕਿਸਤਾਨ ਹੁੰਦੇ ਹੋਏ ਮੁਲਤਾਨ ਆ ਗਏ।
ਹੂੰ ਹੂੰ
ਮੁਲਤਾਨ ਇਹਨਾਂ ਨੇ ਇੱਕ ਪੀਰ ਮੰਨੇ, ਪੀਰਾਂ ਨੇ ਨਾ ਇਹ ਡਿਊਟੀ ਮਲੇਰਕੋਟਲੇ ਲਾਤੀ ਵੀ ਤੁਸੀਂ ਮਲੇਰਕੋਟਲੇ ਜਾਓ।
ਹੂੰ ਜੀ ਹੂੰ
ਇਹ ਮਲੇਰਕੋਟਲੇ ਆ ਗਏ, ਇਹ ਮਲੇਰਕੋ ਮਲੇਰਕੋਟਲੇ ਆ ਗਏ।
ਹੂੰ ਬਾਬਾ ਜੀ ਥੋੜਾ ਹਾਂ
ਇਹ ਮਲੇਰਕੋਟਲੇ ਆ ਕੇ ਇੱਥੇ ਰਿਹਾਇਸ਼ ਕਰ ਲਈ।
ਜੀ।
ਇਹਨਾਂ ਨੇ ਰਿਹਾਇਸ਼ ਕਰ ਲਈ ਤਾਂ ਅੱਜ ਕੁਛ ਕੱਲ੍ਹ ਕੁਛ ਕਰਿਸ਼ਮੇ ਦਿਖਾਉਂਦੇ ਰਹੇ, ਕਰਿਸ਼ਮੇ ਦਿਖਾਉਂਦੇ ਰਹੇ।
ਹੂੰ। ਜੀ।
ਉਹ ਲੋਕ ਮੰਨਣ ਲੱਗ ਗਏ, ਮੰਨਣ ਲੱਗੇ ਹੋਏ ਤਾਂ ਬਹਿਲੋਲ ਲੋਧੀ ਨੂੰ ਪਤਾ ਲੱਗਿਆ ਵੀ ਇਹ ਇੱਕ ਪਹੁੰਚੇ ਪੀਰ ਆਏ ਹੈ ਮਲੇਰਕੋਟਲੇ 'ਚ, ਉਹ ਜੰਗ ਨੂੰ ਜਾ ਰਿਹਾ ਵਾ।
ਹੂੰ। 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 ਜੀ।
ਕਹਿੰਦੇ ਆਪਣੇ ਅਹਿਲਕਾਰਾਂ ਨੂੰ ਕਿਹਾ ਵੀ ਮੈਂ ਜੰਗ ਨੂੰ ਜਾ ਰਿਹਾ ਵੀ ਬਾਬਾ ਜੀ ਨੂੰ ਪੁੱਛੋ ਮੈਂ ਹਾਰਾਂਗੇ, ਜੰਗ ਹਾਰਾਂਗੇ ਜਿੱਤਾਂਗੇ?
ਹੂੰ। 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 ਜੀ।
ਇਹ ਕਹਿੰਦੇ ਜਿੱਤੋਗੇ।
ਹੂੰ।
ਤਾਂ ਉਹ ਜੰਗ ਜਿੱਤ ਗਏ।
ਹੂੰ।
ਜਿੱਤ ਕੇ ਇਹਨਾਂ ਨੂੰ ਇੱਕ ਬਿਹਤਰੀਨ ਘੋੜਾ ਦਿੱਤਾ, ਇਹਨਾਂ ਨੇ ਉਹ ਲੰਗਰ 'ਚ ਪਾ ਤਾ।
ਹੂੰ। ਜੀ।
ਤਾਂ ਰਾਜਾ ਬੜਾ ਗੁੱਸੇ ਹੋਏ, ਰਾਜਾ ਗੁੱਸੇ ਹੋਏ।
ਹੂੰ।
ਉਹਨਾਂ ਨੇ ਕੀਤਾ ਆਪਣੇ ਖੁਦ ਚੱਲ ਕੇ ਇੱਥੇ ਆਏ।
ਹੂੰ। ਜੀ।
ਕਹਿੰਦੇ ਮੈਂ ਤੁਹਾਨੂੰ ਇੰਨਾ ਵਧੀਆ ਘੋੜਾ ਦਿੱਤਾ, ਤੁਸੀਂ ਲੰਗਰ 'ਚ ਪਾ ਤਾ।
ਹੂੰ।
ਕਹਿੰਦੇ ਜਾ ਕੇ ਦੇਖ ਬਾਹਰ।
ਹੂੰ।
ਜਾਂ ਦੇਖਿਆ ਕਿੰਨੇ ਹੀ ਘੋੜੇ ਉਹਦੇ ਸੇਮ ਉਹੀ ਕਾਪੀ ਟੂ ਕਾਪੀ ਖੜ੍ਹੇ ਸੀ, ਕਾਪੀ ਟੂ ਕਾਪੀ ਖੜ੍ਹੇ ਤੇ।
ਜੀ। ਹੂੰ।
ਉਹਨਾਂ ਨੇ ਪੈਰੀਂ ਪੈ ਗਏ।
ਹੂੰ।
ਕਹਿੰਦੇ ਲੈ ਜਾ ਜਿਹੜਾ ਲੈ ਕੇ ਆਉਣਾ ਤੈਨੇ।
ਹੂੰ।
ਉਹ ਪੈਰੀਂ ਪੈ ਗਏ।
ਹੂੰ।
ਪੈਰੀਂ ਪੈ ਕੇ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ, ਮਾਫੀ ਮੰਗੀ।
ਹੂੰ।
ਫਿਰ ਆਪਣੀ ਕੁੜੀ ਦੀ, ਲੜਕੀ ਦੀ ਸ਼ਾਦੀ ਕਹਿੰਦੇ ਮੈਂ ਤੁਹਾਡੇ ਨਾਲ ਕਰਨੀ ਹੈ।
ਹੂੰ। ਜੀ।
ਇਹਨਾਂ ਨੇ ਹਾਂ ਕਰਤੀ। ਫਿਰ ਉਹਨਾਂ ਨੇ ਬਹਿਲੋਲ ਲੋਧੀ ਨੇ ਆਪਣੀ ਲੜਕੀ ਦੀ ਸ਼ਾਦੀ ਇਹਨਾਂ ਨਾਲ ਕੀਤੀ।
ਹੂੰ।
ਆਹ ਮਲੇਰਕੋਟਲਾ ਰਿਆਸਤ ਬਹੁਤ ਨਿਰਮਾਣਾ ਜੀਨ ਤੱਕ ਸੀ।
ਜੀ। ਹੂੰ।
ਇਹਨੇ ਮਲੇਰਕੋਟਲਾ ਰਿਆਸਤ ਨੇ ਦਹੇਜ 'ਚ ਦਿੱਤੀ ਆਪਣੀ ਧੀ ਦੇ, ਦਹੇਜ 'ਚ ਦਿੱਤੀ।
ਹੂੰ।
ਇਹਨਾਂ ਦੇ ਤਿੰਨ ਲੜਕੇ ਹੋਏ।
ਹੂੰ।
ਆਹ ਤਿੰਨ ਲੜਕੇ ਹੈ ਇੱਧਰ, ਤਿੰਨ, ਇੱਕ ਲੜਕੀ, ਇੱਕ ਲੜਕੀ ਆਹ ਬੀ ਆਹ ਬੀਵੀ ਹੈ ਇਹਨਾਂ ਦੇ, ਆਹ ਪੁੱਤ ਹੈ।
ਜੀ। ਹੂੰ। ਹੂੰ। ਹੂੰ।
ਆਹ ਤਿੰਨ, ਆਹ ਇੱਕ ਉੱਧਰ, ਚਾਰ ਸੇਵਾਦਾਰ ਨਾਲ ਆਏ ਨੇ। ਇਹ ਸੇਵਾਦਾਰ ਤੇ ਨਾਲ ਆਏ ਤੇ ਆਹ ਜਿਹੜੀ ਦੀਵਾਰ ਹੈ ਨਾ ਆਹ, ਇਹ ਇਹਨਾਂ ਦੀ ਸਖਤੀ ਦੇ ਨਾਲ ਇੱਕ ਰਾਤ 'ਚ ਬਣੀ ਹੈ।
ਹੂੰ। ਜੀ। ਹੂੰ। ਹੂੰ, ਕਹਿੰਦੇ ਜੀ ਆਪੇ ਹੀ ਇਹ ਬਣ ਗਈ ਸੀ, ਬਣੀ ਕਿਵੇਂ ਸੀ ਆ ਜਿਹੜੀ ਕੰਧ ਬਣੀ ਹੈ?
ਜਿਨ੍ਹਾਂ ਨੇ ਬਣਾਈ, ਜਿਨ੍ਹਾਂ ਨੇ ਜਿਨ੍ਹਾਂ ਨੇ ਬਣਾਈ ਸੀ, ਜਿਨ੍ਹਾਂ ਨੇ ਕਾਬੂ ਸੀ, ਜਿਨ੍ਹਾਂ ਨੇ ਬਣਾਈ ਸੀ।
ਜਿਨ੍ਹਾਂ ਨੇ ਬਣਾਈ।
ਇਹ ਇੱਕ ਰਾਤ 'ਚ ਬਣੀ।
ਹੂੰ।
ਜਦ ਬੁੜੀ ਨੇ ਚੱਕੀ ਪੀਹਤੀ ਤਾਂ ਉਹ ਭੱਜ ਗਏ ਵੀ ਸੁਬਾਹ ਹੋ ਗਈ, ਸੁਬਾਹ ਹੋ ਗਈ, ਭੱਜ ਗਏ।
ਹੂੰ। ਜੀ। ਹੂੰ। ਹੂੰ।
ਤਾਂ ਆਪਣੇ ਉਹ ਬਾਕੀ ਖਬਰੇ ਕੀ ਕੁਛ ਬਣਦਾ।
ਹੂੰ, ਕਹਿੰਦੇ ਅ, ਪਤਾ ਪਤਾ ਵੀ ਨਹੀਂ ਲੱਗਿਆ ਸੀਗਾ ਵੀ ਜਦੋਂ ਇਹ ਤਿਆਰ ਹੋ ਗਈ, ਸਵੇਰੇ ਦੇਖਿਆ ਤਾਂ ਕੰਧਾਂ ਖੜੀਆਂ ਹੋਈਆਂ ਸੀ।
ਹੁਣ ਇਹਦੇ 'ਚ ਦੇਖ ਲਓ, ਨਾ ਤਾਂ ਰੇਤਾ ਹੈ, ਨਾ ਮਿੱਟੀ ਹੈ, ਨਾ ਸੀਮਟ ਹੈ।
ਹੂੰ। ਜੀ। ਜੀ, ਬਿਲਕੁਲ ਨਹੀਂ ਹੈ। ਹੂੰ।
ਉੱਥੇ ਹੀ ਖੜੀ ਹੈ।
ਬਾਬਾ ਜੀ, ਮਲੇਰ ਕੋਟਲਾ ਵੀ ਕਹਿੰਦੇ ਜਿਹੜਾ ਮਲੇਰ ਅਲੱਗ ਸੀਗਾ ਤੇ ਕੋਟਲਾ ਅਲੱਗ ਸੀਗਾ, ਇਹ ਕਹਿੰਦੇ ਇਹਦੇ ਨਾਲ ਵੀ ਕੋਈ ਇਤਿਹਾਸ ਜੁੜਿਆ ਹੋਇਆ?
ਹਾਂ।
ਜੀ, ਉਹ ਕਿੱਦਾਂ?
ਹਾਂ, ਉਹ ਇਸ ਤਰ੍ਹਾਂ ਹੀ ਮਲੇਰ ਕੋਟਲਾ ਲੈ ਵਾ, ਉਹ ਮਲੇਰ ਲੈ, ਕੋਟਲਾ ਲੈ।
ਹੂੰ। ਜੀ।
ਹਾਂ ਜੀ, ਉਹ ਇਹਨਾਂ ਨੇ ਆ ਕੇ ਇਕੱਠੇ ਕਰਤੇ।
ਜੀ, ਉਦੋਂ ਤੋਂ ਫਿਰ ਜਿਹੜੀਆਂ ਅ, ਸ਼- ਅ, ਸ਼ਰਧ ਸ਼ਰਧਾਲੂ ਜਿਹੜੇ ਉਹ ਆਉਣ ਲੱਗ ਗਏ ਹੈ ਨਾ, ਫਿਰ ਇੱਥੇ ਅ, ਅ, ਜਿਹੜੀਆਂ ਅ, ਲੋਕ ਦੂਰੋਂ ਦੂਰੋਂ ਆਉਂਦੇ ਨੇ ਕਹਿੰਦੇ, ਦੂਰੋਂ ਦੂਰੋਂ ਕਹਿੰਦੇ ਲੋਕ ਆਉਣਾ ਸ਼ੁਰੂ ਹੋ ਗਏ।
ਹੈਂ, ਬਹੁਤ ਦੂਰੋਂ ਦੂਰੋਂ ਆਉਂਦੇ ਆ। ਇੱਥੇ ਅੱਠ ਮੇਲੇ ਲੱਗਦੇ ਆ, ਅੱਠ ਮੇਲੇ ਲੱਗਦੇ ਆ ਔਰ ਤੇ ਸਿੱਟਣ ਨੂੰ ਜਗ੍ਹਾ ਨਹੀਂ ਹੁੰਦੀ, ਐਡੇ ਮੇਲੇ ਲੱਗਦੇ ਆ।
ਹੂੰ। ਜੀ। ਹੂੰ।
ਬਸ ਹੁਣ ਮੇਲੇ ਲੱਗਣਾ ਸ਼ੁਰੂ ਹੋ ਜਾਣਗੇ, ਅੱਠ ਮੇਲੇ ਲੱਗਦੇ ਆ।
ਜੀ। ਹੂੰ। ਵੀਰਵਾਰ ਨੂੰ ਅ, ਕਾਫੀ ਰਸ਼ ਵੀ ਹੁੰਦਾ ਹੈਗਾ ਤੇ ਬਹੁਤ ਜ਼ਿਆਦਾ ਰਸ਼।
ਵੀਰਵਾਰ ਨੂੰ ਕਾਫੀ ਰਸ਼ ਹੁੰਦਾ।
ਹੂੰ।
ਹਾਂ
ਹੂੰ। ਤੇ ਇਹ ਬਾਬਾ ਜੀ, ਜਿੱਦਾਂ ਕਿ ਹੁਣ ਗੱਲ ਕਰੀਏ ਆਪਾਂ ਅ, ਸੰਗਤ ਕਹਿੰਦੇ ਬਹੁਤ ਬਾਹਰੋਂ ਵੀ ਆਉਂਦੀ ਹੈ ਤੇ ਨੇੜੋਂ ਵੀ ਆਉਂਦੀ ਹੈ, ਤੇ ਮਲੇਰਕੋਟਲਾ ਵੀ ਇਸੇ ਨਾਮ ਤੋਂ ਬਣਿਆ ਹੈਗਾ, ਹਨਾ?
ਹਾਂ ਜੀ, ਹਾਂ।
ਹੂੰ। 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 ਤਾਂ ਅ, ਬਾਬਾ ਜੀ ਵੀ ਆਗੇ ਨੇ, ਗੱਲਬਾਤ ਕਰਦੇ ਆ। ਅ, ਬਾਬਾ ਜੀ, ਅੱਛਾ, ਦੱਸਿਆ ਉਹਨਾਂ ਨੇ ਸਾਰਾ ਕੁਝ ਤੇ ਅ, ਜਿਸ ਤਰ੍ਹਾਂ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਾਇਆ, ਹੂੰ, ਤਾਂ ਇਹ ਸੀ ਸਾਰਾ ਮਲੇਰਕੋਟਲਾ ਹੈਦਰ ਸ਼ੇਖ ਦਰਬਾਰ ਦਾ ਇਤਿਹਾਸ ਜੋ ਤੁਹਾਨੂੰ ਜਾਣੂ ਕਰਾਇਆ। ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਕਿਉਂਕਿ ਕਾਫੀ ਜਿਹੜੇ ਸੰਗਤਾਂ ਇੱਥੇ ਆਉਂਦੀਆਂ ਨੇ ਤਾਂ ਸੰਗਤਾਂ ਦੀਆਂ ਜਿਹੜੀਆਂ ਮੁਰਾਦਾਂ ਨੇ ਉਹ ਵੀ ਪੂਰੀ ਹੁੰਦੀਆਂ ਨੇ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.